ਹਾਂਜੀ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ। ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ, ਤਕਰੀਬਨ 12 ਵੱਜ ਚੁੱਕੇ ਨੇ। ਦਿਨ ਅੱਜ ਸੋਮਵਾਰ, ਤਰੀਕ 2 ਫਰਵਰੀ 2026। ਤੇ ਅੱਜ ਸਾਡੀ ਮੇਰੀ ਮਾਤਾ ਨੂੰ, ਮੰਮੀ ਨੂੰ, ਸਾਸੂ ਮਾਤਾ ਨੂੰ ਛੁੱਟੀ ਹੋ ਗਿਆ ਹਸਪੀਟਲ ਚੋਂ ਤੇ ਚੱਲਦਾ ਘਰੇ ਹੁਣ। ਘਰੇ ਜਾ ਕੇ ਉਰੇ ਤੇ ਨਹਾ ਧੋ ਤਾਂ ਲੈਂਦੇ ਹਾਂ, ਉਰੇ ਕੋਈ ਗੱਲ ਨਹੀਂ ਬਣਦੀ, ਉਹ ਨਿੱਘਾ ਤੱਤਾ ਪਾਣੀ ਹੈ, ਸਹੂਲਤ ਸਾਰੀ ਆ, ਫਿਰ ਵੀ ਆਪਦੇ ਘਰ ਵਰਗੀ ਮੌਜ ਕਿਤੇ ਨਹੀਂ। ਤੇ ਘਰ ਜਾ ਕੇ ਨਹਾ ਧੋ ਕੇ ਫਰੈਸ਼ ਹੋਵਾਂਗੇ। ਤੇ ਧੰਨਵਾਦ ਹਸਪੀਟਲ ਵਾਲਿਆਂ ਦਾ, ਬਹੁਤ ਜ਼ਿਆਦਾ ਕੇਅਰ ਕਰੀ, ਮੰਮੀ ਠੀਕ ਠਾਕ ਹੈ, ਬਹੁਤ ਵਧੀਆ ਆਪਰੇਸ਼ਨ ਹੋਇਆ, ਬਹੁਤ ਸੁੱਖ ਸਹੂਲਤ ਹੈ ਬਾਈ। ਜੇ ਕਿਸੇ ਨੇ ਕੋਈ ਛੋਟੇ ਮੋਟਾ ਆਪਰੇਸ਼ਨ ਕਰਾਉਣਾ, ਕਿਸੇ ਵੀ ਹਾਰਟ ਦੀ ਦਵਾਈ ਲੈਣੀ ਹੈ, ਡਾਇਲਿਸਿਸ ਕਰਾਉਣਾ ਜਾਂ ਵੀ ਸ਼ੂਗਰ ਦੇ ਮਰੀਜ਼ ਨੇ, ਹਰ ਇੱਕ ਤਰ੍ਹਾਂ ਦਾ ਇਲਾਜ ਹੁੰਦਾ। ਪਾਰਕ ਹਸਪੀਟਲ ਮਾਨਸਾ, ਬਠਿੰਡਾ ਸ਼ਹਿਰ, ਬਠਿੰਡਾ ਮਾਨਸਾ ਰੋਡ ਤੇ, ਤੇ ਜਿਹੜਾ ਬਠਿੰਡੇ ਰੋਡ 'ਚ ਵੱਡਾ ਚੌਂਕ ਆ, ਗੋਲ ਚੌਂਕ ਉੱਪਰ, ਉਹਦੇ ਨਾਲ ਲੱਗਵਾਂ ਡੀ ਮਾਰਟ ਲੰਘਣ ਸਾਰ ਇਹ ਹਸਪੀਟਲ ਆ ਜਾਂਦਾ ਮਾਨਸਾ ਵਾਲੀ ਸਾਈਡ। ਤੇ ਬਹੁਤ ਵਧੀਆ ਇਲਾਜ ਹੈ, ਜੇ ਕਿਸੇ ਵੀਰ ਨੇ ਆਉਣਾ, ਇੱਥੇ ਕਾਰਡ ਚੱਲਦੇ ਨੇ। ਤੇ ਬਾਕੀ ਗੱਲਾਂ ਆਪਾਂ ਗੱਡੀ 'ਚ ਬਹਿ ਕੇ ਕਰਦੇ ਹਾਂ ਤੇ ਬਾਕੀ ਗੱਲਾਂ ਉਦੋਂ ਬਾਅਦ ਘਰੇ ਆ ਕੇ ਕਰਾਂਗੇ। ਤੇ ਮਾਤਾ ਦੀ ਸਿਹਤ ਵੀ ਦਿਖਾਉਣਾ ਤੁਹਾਨੂੰ, ਠੀਕ ਹੈ ਹੁਣ। ਬਣੇ ਰਹੋ ਬਲੌਗ ਨਾਲ। ਧੰਨਵਾਦ ਜੀ, thank you. ਛੁੱਟੀ ਮਿਲਣ ਨੂੰ ਤਿਆਰੀ ਹੈ ਜੀ, ਮੰਮੀ ਬੈਠੀ ਹੈ ਹੁਣ। ਠੀਕ ਹੈ ਮੰਮੀ, ਹੁਣ ਤਾਂ ਘਰੇ ਜਾਣ ਦੀ ਕਾਹਲੀ ਹੈ। ਥੱਕੇ ਪਏ ਹਾਂ ਜੀ ਹੁਣ ਤਾਂ ਅਸੀਂ ਮਾਂ ਪੁੱਤ। ਉਧਰੋਂ ਸਾਡੀ ਮਾਸੀ ਬੈਠੀ ਹੈ ਵਿਚਾਰੀ ਨੂੰ 2 ਦਿਨ ਹੋ ਗਏ ਉਹਨੂੰ ਵੀ। ਹੁਣ ਤਾਂ ਹੋਰ ਸਾਰਿਆਂ ਨੂੰ ਥਕਾਵਟ ਹੋਈ ਪਈ ਹੈ। ਤੇ ਇਹਨੂੰ ਅਸੀਂ ਭੁੱਚੋ ਉਤਾਰ ਦਾਂਗੇ ਜੀ, ਭੁੱਚੋ ਤੋਂ ਇਹਨਾਂ ਦਾ ਪਿੰਡ ਨੇੜੇ ਹੈ। ਇਹਨਾਂ ਦਾ ਪਿੰਡ ਹੈਗਾ ਕਲਿਆਣ ਸੁੱਖਾ ਬਾਈ। ਤੇ ਇਹਨਾਂ ਨੂੰ ਅਸੀਂ ਭੁੱਚੋ ਉਤਾਰ ਦਾਂਗੇ, ਭੁੱਚੋ ਤੋਂ ਨੇੜੇ ਹੀ ਇਹਨਾਂ ਦਾ ਪਿੰਡ। ਤੇ ਮੈਂ ਤੇ ਮਾਤਾ ਵਗ ਜਾਂਗੇ ਸੀਨੇ ਵਾਲਾ। ਤਕਰੀਬਨ ਛੁੱਟੀ ਮਿਲ ਚੱਲੀ ਸਾਨੂੰ ਜੀ। ਤੇ ਹੁਣ ਮਾਤਾ ਨੂੰ ਅੱਜ ਚੌਥੇ ਦਿਨ ਰੋਟੀ ਖਾਦਾ, ਬੁਰਕੀ ਮੂੰਹ 'ਚ ਪਾਊਗੀ ਅੱਜ। ਅੱਜ ਵੀ ਦੰਦ ਮੈਂ ਗੱਡੀ 'ਚ ਧਰਿਆ, ਭੁੱਲ ਗਏ। ਤੇ ਅੱਜ 4 ਦਿਨਾਂ ਬਾਅਦ ਰੋਟੀ ਬੁਰਕੀ ਪਾਊ, ਨਹੀਂ ਸੂਪ ਸਾਪ ਨਾਲ ਹੀ ਟਾਈਮ ਲੰਘਾਇਆ। ਪਰ ਇੱਥੇ ਸੇਵਾ ਬਹੁਤ ਹੁੰਦੀ ਹੈ। ਤੇ ਜਦੋਂ ਆਪਰੇਸ਼ਨ ਹੋ ਕੇ ਛੁੱਟੀ ਹੁੰਦੀ ਹੈ, ਇਸ ਤਰ੍ਹਾਂ ਬੂਟਾ ਦਿੰਦੇ ਨੇ, ਨਾਲ ਵੀ ਜਾ ਕੇ ਗਰੀਨਰੀ ਲਾਓ, ਨਾਲ ਸਿੱਖਿਆ ਦਿੰਦੇ ਨੇ। ਤੇ ਇਹ ਦਿੱਤਾ ਛੁੱਟੀ ਦੇ ਵੇਲੇ, ਮੰਮੀ ਦੀ ਫੋਟੋ ਹੋਈ ਆ ਹੁਣ। ਤੇ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਘੰਟੇ ਅੱਧੇ ਘੰਟੇ ਤਾਈਂ ਤੁਰ ਪਾਂਗੇ। ਚਲ ਆਪਦੇ ਘਰੇ ਜਾਵਾਂਗੇ, 5 ਦਿਨ ਹੋ ਗਏ ਜੀ, ਬਹੁਤ ਹੰਭੇ ਪਿਆ। ਪ੍ਰਭ, ਰੋਣਾ ਕਿਉਂ ਓਏ? ਪ੍ਰਭ, ਉਰੇ ਆ, ਕੀ ਹੋ ਗਿਆ? ਪ੍ਰਭ ਓਏ, ਕੀ ਹੋ ਗਿਆ? ਪ੍ਰਭਜੋਤ, ਕੀ ਹੋ ਗਿਆ? ਉਰੇ ਆ, ਕੀ ਕਹਿਣਾ?
ਹੁਣ ਤਾਂ ਇਹ ਬਹਾਨੇ ਲੈ ਲੈ ਊਈਂ ਰੋਂਦੀ ਹੈਗੀ। ਆ ਗਈ ਜੀ, ਮੰਮੀ ਨੂੰ ਹੌਲੀ ਹੌਲੀ ਤੁਰਨ ਦੱਸਿਆ ਹੈਗਾ ਤੇ ਅੰਦਰ ਲੈ ਕੇ ਜਾਂਦੇ ਨੇ ਹੁਣ ਅਮਨ। ਹੌਲੀ ਹੌਲੀ ਤੁਰਨਾ ਵੀ ਜ਼ਰੂਰੀ ਹੈ ਤੁਰਨਾ। ਡਾਕਟਰ ਕਹਿੰਦਾ ਵੀ ਟਾਂਕੇ ਸੈੱਟ ਹੋ ਜਾਣਗੇ, ਨਹੀਂ ਟਾਂਕੇ ਵਾਲੇ ਥਾਂ ਗੰਢਾਂ ਜਿਹੀਆਂ ਵੱਜ ਜਾਂਦੀਆਂ ਨੇ ਜੇ ਨਾ ਤੁਰੇ। ਤੁਰਨਾ ਜ਼ਰੂਰੀ ਹੈ। ਤੇ ਹੁਣ ਵਾਕਰ ਜਿਹਾ ਮੰਗਾਇਆ, ਉਹ ਵਾਕਰ ਜਿਹੇ ਨਾਲ ਤੁਰ ਪਿਆ ਕਰੂ ਦਿਨੇ। ਤੇ 5-10 ਦਿਨਾਂ ਦਾ ਵੱਧ ਬਣੇ ਜਦੋਂ ਟਾਂਕੇ ਕੱਟੇ ਜਾਣਗੇ, ਫਿਰ ਸੌਖਾ ਹੋ ਜੂ। ਪ੍ਰਭਜੋਤ, ਕੀ ਹੋ ਗਿਆ ਮੈਨੂੰ ਦੱਸ, ਉਰੇ ਆ। ਜਿਹੜਾ ਟਾਈਮ ਹੈ ਸ਼ਾਮ ਦੇ ਤਕਰੀਬਨ 5:30 ਵੱਜ ਚੁੱਕੇ ਨੇ ਤੇ ਹਸਪੀਟਲ ਚੋਂ ਆ ਗਏ ਅੱਜ। ਤੇ ਪਹਿਲਾਂ ਤਾਂ ਆ ਕੇ ਬਾਈ ਚਲੋ ਉੱਥੇ ਨਹਾ ਤਾਂ ਲੈਂਦੇ ਸੀ ਅਸੀਂ, ਕੱਪੜੇ ਥੋੜ੍ਹੇ ਲਗਾਏ ਸੀ, ਦੋ ਸੂਟ, ਇੱਕ ਪਾ ਕੇ ਲੈ ਗਏ ਸੀ, ਇੱਕ ਨਾਲ ਲੈ ਗਏ ਸੀ। ਲੱਗ ਗਏ ਉੱਥੇ 5 ਦਿਨ, ਛੇਵੇਂ ਦਿਨ ਘਰੇ ਆਏ ਆ। ਉਹਦੇ ਕਰਕੇ ਸਾਰਾ ਸਰੀਰ ਊਈਂ ਬੇਕਾਰ ਜਿਹਾ ਪਿਆ ਸੀ, ਕਿਉਂਕਿ ਨਾ ਮਰਜ਼ੀ ਨਹਾਉਣ ਨੂੰ ਮਿਲ ਜੇ, ਘਰ ਵਰਗੀ ਮੌਜ ਕਿਤੇ ਨਹੀਂ। ਘਰੇ ਆ ਕੇ ਹੁਣ ਵਧੀਆ ਦੋ ਬਾਲਟੀਆਂ ਤੱਤੇ ਪਾਣੀ ਨਾਲ ਨਹਾ ਕੇ ਕੇਸੀ ਹੁਣ ਫਰੈਸ਼ ਹੋਇਆ ਪੂਰੇ ਸਰੀਰ, ਹੁਣ ਮਾੜਾ ਜਿਹਾ ਹੌਲਾ ਜਿਹਾ ਹੋ ਗਿਆ। ਤੇ ਥਕਾਵਟ ਕਿਉਂ ਬਾਈ, ਪਾਣੀ ਕੰਮ ਨਹੀਂ ਹੈਗਾ ਹਸਪੀਟਲ 'ਚ, ਥਕਾਵਟ ਇੰਨੀ ਜ਼ਿਆਦਾ ਹੋ ਜਾਂਦੀ ਹੈ ਬੰਦੇ ਨੂੰ, ਲੱਤਾਂ ਬਾਹਾਂ ਦੁਖਦੀਆਂ ਨੇ, ਕੁਛ ਤਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਡਾਇਬੀਟੀਜ਼ ਦਾ ਪ੍ਰੋਬਲਮ ਆ, ਤੇ ਕੁਛ ਬਾਈ ਉੱਥੇ ਬੈਠਾ ਬੰਦਾ ਹੰਭ ਜਾਂਦਾ, ਘਰ ਵਰਗੀ ਮੌਜ ਨਹੀਂ ਇੱਥੇ ਆਉਣੀ। ਜਿਵੇਂ ਉਹ ਕਹਿੰਦੇ ਹੁੰਦੇ ਨੇ, ਰੌਣੀ ਰੌਣੀ ਰੌਣੀ, ਘਰ ਵਰਗੀ ਮੌਜ ਨਹੀਂ ਇੱਥੇ ਆਉਣੀ। ਪੈਸੇ ਨਾਲ ਭਾਵੇਂ ਸਾਰਾ ਜੱਗ ਜਿੱਤ ਲੈ ਨਾ, ਕਹਿੰਦੇ ਹੁੰਦੇ ਨੇ, ਪਰ ਆਪਦੇ ਘਰ ਵਰਗੀ ਮੌਜ ਨਹੀਂ। ਚੱਲ ਉਰੇ ਆਇਆ ਹੁਣ ਨਹਾ ਧੋ ਕੇ, ਮੇਰੀ ਜਾਣ ਦੀ ਸਕੀਮ ਆ ਵੀ ਚਲੋ ਵੀ ਮੈਂ ਅੱਧੇ ਘੰਟੇ ਨੂੰ ਤੁਰ ਪਊਂਗਾ, ਰੋਟੀ ਖਾ ਕੇ ਤੁਰ ਪਈਂ ਮੰਮੀ ਕਹਿੰਦੀ। ਫਿਰ ਦੇਖਦੇ ਹਾਂ ਜੇ ਰਹਿਣ ਦਾ ਕੋਈ ਬਣ ਹੋਇਆ ਤਾਂ ਰਹਿ ਵੀ ਪਵਾਂਗੇ। ਤੇ ਕੇਰਾਂ ਮੇਰਾ ਮਨ ਜਾਣ ਦਾ ਸੀ, ਹੁਣ ਕੇਰਾਂ ਮੈਂ ਨਹਾ ਲਿਆ ਤੇ ਸਰੀਰ ਹਲਕਾ ਜਿਹਾ ਹੋ ਗਿਆ ਕੇਰਾਂ। ਤੇ ਮਿਲਦੇ ਹਾਂ ਤੁਹਾਨੂੰ, ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ, ਅੱਜ ਗੱਲਾਂ ਬਾਤਾਂ ਹੀ ਨੇ। ਤੇ ਨਾਲੇ ਮਾਤਾ ਦੇ ਹਾਲ ਦਿਖਾਉਂਦੇ ਤੁਹਾਨੂੰ ਕਿਵੇਂ ਆ ਬੀਬੀ ਹੁਣ। ਤੇ ਆਓ ਚੱਲਦੇ ਹਾਂ ਜੀ ਬਲੌਗ ਵੱਲ। ਸ਼ਾਮਾਂ ਦੇ ਟਾਈਮ ਨੇ ਤੇ ਸਾਹਮਣੇ ਖੇਤ 'ਚ ਆਪਣੇ ਸੀਨੀਵਾਲ ਵਾਲੇ ਇੱਧਰ ਚਾਚੇ ਕੇ ਘਰ ਕੋਲੇ, ਤੇ ਇੱਧਰ ਆਲੂ ਲਾਏ ਨੇ ਕਿਸੇ ਨੇ, ਆਲੂਆਂ ਦੀ ਬੇਲ ਵੱਢ ਰਹੇ ਨੇ। ਪੂਰੇ ਜ਼ੋਰਾਂ ਤੇ ਚੱਲ ਰਿਹਾ ਕੰਮ ਆਲੂਆਂ ਦੀ ਬੇਲ ਦਾ, ਕਿਉਂ ਆਲੂਆਂ ਦੀ ਰੁੱਤ ਆ ਗਈ ਬਾਈ। ਗੇਤੀ ਮੱਕੀ ਬੀਜਣੀ ਹੈ ਇਹ 'ਚ, ਸਿਆਲੂ ਮੱਕੀ ਜਿਹੜੀ ਫਰਵਰੀ 'ਚ, ਹੁਣ ਟਾਈਮ ਆ 10-15 ਫਰਵਰੀ ਤੱਕ ਬੀਜਣ ਦਾ। ਫਿਰ ਉਹ ਕੰਬਾਈਨ ਨਾਲ ਵੱਢੀ ਜਾਂਦੀ ਹੈ, ਕੰਬਾਈਨ ਨਾਲ ਵੱਢ ਕੇ ਉਹਦੇ ਦਾਣੇ ਕੰਮ ਆ ਜਾਂਦੇ ਨੇ ਆਪਾਂ ਮੱਕੀ ਦੇ ਬੀਜ ਦੇ ਤੌਰ ਤੇ। ਜਿਹਤੋਂ ਇਥਨੌਲ ਬਣਦਾ, ਇਥਨੌਲ ਤੇਲ ਦੇ ਵਿੱਚ ਰਲਦਾ ਗਾ, ਡੀਜ਼ਲ 'ਚ, ਪੈਟਰੋਲ 'ਚ, ਤੇ ਤਾਂਹੀਓ ਮੱਕੀ ਦੇ ਰੇਟ ਹਾਈ ਨੇ। ਤੇ ਕਿਵੇਂ ਬਾਈ ਮੰਨੇ, ਠੀਕ ਹੈ? ਚੜ੍ਹਦੀ ਕਲਾ। ਮਾਸੀ ਸਤਿ ਸ੍ਰੀ ਅਕਾਲ। ਕੀ ਮਾਣ ਕਹਿੰਦਾ ਸਰੀਰਾਂ ਦਾ ਨਾ, ਕੀ ਮਾਣ ਹੈ ਇੱਥੇ ਉਮਰਾਂ ਦਾ। ਜ਼ਿੰਦਗੀ ਮੁੱਕ ਜਾਣੀ ਹੈ ਜਦੋਂ ਲੰਘ ਜਾਂਦੀ ਹੈ ਹਵਾ ਕਹਿੰਦਾ। ਸਰੀਰ ਦੇ ਵਿੱਚ ਹਵਾ ਹੀ ਹੁੰਦੀ ਹੈ, ਜੋ ਨਿਕਲ ਗਈ ਬੰਦੇ ਦਾ ਖਤਮ ਹੈ। ਆਹ ਮੇਰੇ ਚਾਚਾ ਜੀ ਨੇ ਦੇਖੋ ਮਟਰ, ਆਲੂ, ਧਨੀਆ, ਲਸਣ ਤੇ ਉਹ ਗੰਢਿਆਂ ਦੀ ਪਨੀਰੀ ਸਾਰਾ ਕੁਛ ਲਾਈ ਬੈਠਾ ਸੀਗਾ। ਸ਼ੌਂਕ ਤੇ ਨੂੰ ਬਾਰ ਮੂਹਰੀ ਨਹੀਂ ਮੁੱਕਣ ਦਿੰਦੇ ਸਾਰਾ ਕੁਛ।
ਕਹਿੰਦਾ ਸੁੰਨੇ ਰਹਿ ਗਏ ਮਹਿਲ ਮਨਾਰੇ, ਹੈਂ, ਤੂੰ ਰੀਝਾਂ ਦੇ ਲਾਏ ਢਾਰੇ, ਹੈਂ। ਵੀ ਇਹ ਇੱਥੇ ਹੀ ਰਹਿ ਜਾਣਾ ਸਾਰਾ ਕੁਛ। ਬੰਦਿਆਂ ਨਾਲ ਹੀ ਬਈ ਜ਼ਿੰਦਗੀ ਆ, ਬੰਦਿਆਂ ਨਾਲ ਹੀ ਸਭ ਕੁਛ ਹੈ। ਤੇ ਇਹ ਇੱਟਾਂ ਜ਼ਮੀਨਾਂ ਡਲਿਆਂ ਦਾ ਕੀ ਲੈਣਾ ਕਿਸੇ ਨੇ। ਰੱਬ ਹਰੇਕ ਦੇ ਘਰੇ ਤੰਦਰੁਸਤੀ ਬਖਸ਼ੇ, ਬਾਲ ਬੱਚੇ ਨੂੰ, ਕਿਸੇ ਦੇ ਭੈਣ ਭਾਈ ਨੂੰ ਨਾ ਕੁਛ ਹੋਵੇ, ਕਿਸੇ ਦੇ ਪਿਓ ਨੂੰ ਨਾ ਹੋਵੇ। ਉਮਰ ਸਿਰ ਜਿਹੜੀਆਂ ਫਸਲਾਂ ਵੱਢੀਆਂ ਜਾਂਦੀਆਂ ਨੇ, ਉਮਰ ਹੁੰਦੀ ਹੈ ਫਸਲ ਵੱਢਣ ਦੀ ਵੀ ਕੋਈ, ਉਹ ਹਿਸਾਬ ਨਾਲ ਤਾਂ ਰੱਬ ਕੋਲੇ ਸਭ ਨੇ ਜਾਣਾ। ਪ੍ਰਭ, ਪ੍ਰਭ, ਇੱਧਰ ਝਾਕ, ਸਤਿ ਸ਼੍ਰੀ ਅਕਾਲ। ਇੱਧਰ ਝਾਕੋ ਪੁੱਤ, ਇੱਧਰ ਝਾਕ, ਇੱਧਰ, ਇੱਧਰ। ਅਰੇ ਬਾਹਲਾ ਸਿਆਣਾ ਤਾਂ। ਪ੍ਰਭਜੋਤ। ਕਿਵੇਂ? ਅੱਛਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੱਥ ਜੋੜ ਕੇ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਹੋਰ ਠੀਕ ਹੋ?
ਹਾਂਜੀ।
ਮੰਮਾ ਠੀਕ ਆ ਆਪਣੀ?
ਹਾਂਜੀ।
ਮੰਮਾ ਨੇ ਦਵਾਈ ਦਵਾ ਲਿਆ ਹੈ ਨਾ?
ਹਾਂਜੀ।
ਹਾਂ, ਹੋਰ ਫਿਰ?
ਹੋਰ ਜੀ।
ਹਾਂਜੀ, ਬੋਲੋ। ਠੀਕ ਹੈ, ਸਕੂਲ ਜਾਇਆ ਕਰੇਗਾ ਹੁਣ?
ਹਾਂ।
ਠੀਕ ਹੈ, ਟਿਊਸ਼ਨ ਹੈ?
ਯੈਸ।
ਠੀਕ ਹੈ, ਮੰਮਾ ਠੀਕ ਹੈ? ਮੰਮਾ ਨਾਲ ਹੈਲੋ ਕਰ, ਮੰਮਾ ਨਾਲ ਹੈਲੋ ਕਰ। ਡਰ ਨਾ ਪੁੱਤ, ਮੰਮਾ ਠੀਕ ਹੈ ਹੁਣ। ਹਾਂ, ਬੜਾ ਸਿਆਣਾ ਤਾਂ। ਘਰੇ ਆ ਗਏ ਜੀ, ਮੰਮੀ ਵੀ ਪੈ ਗਈ ਹੁਣ। ਹੌਲੀ ਹੌਲੀ ਤੁਰਨਾ ਗਾ ਤੇ ਸਰ੍ਹਾਣੇ ਧਰਤੀ ਸੋਟੀ, ਚੱਲ ਇਹ ਨਾਲ ਮਾੜਾ ਮੋਟਾ ਜਿਹਾ ਤੁਰਨਾ, ਤੁਰ ਪਿਆ ਕਰੂਗੀ। ਤੇ ਇੱਕ ਇਹਨੇ ਵਾਕਰ ਜਿਹਾ ਮੰਗਾ ਲਾਂਗੇ ਵੀ ਉਹਦੇ ਨਾਲ ਗੇੜਾ ਦੇ ਲਿਆ ਕਰੂ। 5-10, 10-10 ਦਿਨ ਵੱਧ ਬਣੇ ਜਾਂਦੇ, ਟਾਂਕੇ ਕੱਟੇ ਜਾਣਗੇ, ਫੇਰ ਤੁਰ ਪਿਆ ਕਰੂ ਹੌਲੀ ਹੌਲੀ। ਪੂਰੀ ਗੌਰ ਨਾਲ, ਪਰਹੇਜ਼ ਨਾਲ ਦਵਾਈ ਬੂਟੀ ਖਵਾਵਾਂਗੇ, ਠੀਕ ਹੋ ਜੂ। ਇੱਧਰ ਮੇਰੀ ਨਾਨੀ ਪਕਾ ਰਹੀ ਹੈ ਰੋਟੀਆਂ। ਕਿਵੇਂ ਨਾਨੀ? ਠੀਕ ਹੈ। ਨਾਨੀ ਨੇ ਮੈਨੂੰ ਲਾਇਆ ਸਾਗ ਨੂੰ ਤੜਕਾ ਲਾ ਕੇ ਦਿੱਤਾ ਹੈ। ਕਹਿੰਦੀ ਭਾਈ ਉੱਥੋਂ ਆਇਆ, ਸਾਗ ਨਾਲ ਰੋਟੀਆਂ ਖਾਈਂ। ਮੇਰਾ ਵੀ ਜੀ ਕਰਦਾ ਸੀ ਸਾਗ ਨਾਲ ਰੋਟੀ ਖਾਣ ਨੂੰ ਤੇ ਨਾਨੀ ਨੇ ਤੜਕਾ ਲਾ ਕੇ ਦੇਤਾ। ਨਾਨੀ ਰੋਟੀ ਬਹੁਤ ਸਵਾਦ ਬਣਾਉਂਦੀ ਹੈ ਜੀ। ਗੱਲ ਕਿਤੇ ਵਿਚਾਰੀ ਉਮਰ ਦੀ ਵੱਡੀ ਹੋ ਗਈ, ਹੁਣ ਮੁੜਿਆ ਨਹੀਂ ਜਾਂਦਾ। ਪਹਿਲਾਂ ਵੀ ਮੈਂ ਨਾਨੀ ਦੇ ਹੱਥ ਦੀ ਰੋਟੀ ਬਹੁਤ ਖਾਧੀ ਹੈ, ਬਹੁਤ ਸਵਾਦ ਬਣਾਉਂਦੀ ਹੈ। ਤੇ ਹੋਰ ਨਾਨੀ ਠੀਕ ਹੈ?
ਵਧੀਆ, ਠੀਕ ਠਾਕ। ਰੋਟੀ ਛਕੋ, ਦੋ ਸਬਜ਼ੀਆਂ ਬਣਾਈਆਂ ਪਈਆਂ, ਖਾਓ।
ਠੀਕ ਹੈ।
ਤੇਰੀ ਮੰਮੀ ਗੋਠਾਂ ਦੀ ਬਣਾਈ ਪਈ ਹੈ, ਛਕ ਲੋ ਕਰਾਂ ਦਿੱਤੀ ਹੈ।
ਮੰਮੀ ਨੂੰ ਖਵਾਵਾਂਗੇ ਰੋਟੀਆਂ, ਕੁਛ ਨਹੀਂ ਹੁੰਦਾ। ਦੋ ਤਿੰਨ ਖਾ ਲਊਗੀ, ਕੁਛ ਖਿਚੜੀ ਖੁਚੜੀ ਖਾ ਲਊਗੀ।
ਗੋਠਾਂ ਦੀ ਦਾਲ ਹੈ ਤਾਜ਼ੀ, ਮੌਜ ਨਾਲ ਰੱਜ ਕੇ ਖਾ ਲਓ।
ਠੀਕ ਹੈ, ਠੀਕ।
ਨਹੀਂ ਕੂਣਾ ਨਹੀਂ।
ਠੀਕ ਹੈ। ਹਾਂਜੀ, ਤੁਹਾਨੂੰ ਦੱਸਿਆ ਸੀ ਆਪਾਂ ਆ ਗਏ ਸੀ, ਪਹੁੰਚ ਗਏ ਸੀ ਪਿੰਡ। ਤੇ ਪਿੰਡ ਪਹੁੰਚਣ ਤੋਂ ਬਾਅਦ ਨਹਾ ਧੋ ਕੇ ਹੁਣ ਚੱਲ ਮੈਂ ਕਿਹਾ ਤੁਹਾਡੇ ਨਾਲ ਗੱਲਾਂ ਕਰੀਏ 5-4 ਮਿੰਟ।
ਤੇ ਆਪਣੇ ਮਿਸਤਰੀ ਵੀ ਆ ਗਿਆ, ਮਿਸਤਰੀ ਨੇ ਕੰਮ ਚਲਾਤਾ। ਬਾਥਰੂਮਾਂ ਦੀ ਕੱਚੀ ਲਪਾਈ ਕਹਿ ਦਿੰਦੇ ਆਪਾਂ ਉਹਨੂੰ, ਕੱਚੀ ਲਪਾਈ ਕਰ ਦੇਣੇ ਕਰਾਂ। ਹੁਣ ਜਾ ਕੇ ਫਿਰ ਮੈਂ ਇੱਕ ਦੋ ਦਿਨਾਂ 'ਚ ਟੁਕੜੀ ਲਿਆਉਂਗਾ। ਟੁਕੜੀ ਆਪਾਂ ਵੱਡੇ ਪੀਸ ਲਾਵਾਂਗੇ। ਉੱਥੇ ਮੈਂ ਹਸਪੀਟਲ 'ਚ ਵੀ ਦੇਖਿਆ, ਜਿਹੜੀ ਟੁਕੜੀ ਹੈਗੀ ਵੱਡੇ ਪੀਸ ਹੀ ਲਾਉਣ ਦਾ ਫਾਇਦਾ, ਛੋਟੇ ਪੀਸ ਨਾਲ ਤਾਂ ਸਫਾਈ ਨਹੀਂ ਆਉਂਦੀ। ਵੱਡੇ ਪੀਸ ਲੈ ਕੇ ਆਵਾਂਗੇ ਆਪਾਂ, ਵਧੀਆ ਕੰਪਨੀ ਦੀ ਲਾਵਾਂਗੇ। ਤੇ ਮੇਰੀ ਭੈਣ ਦਾ ਫੋਨ ਆਇਆ ਸੀਗਾ, ਗੁਰਮੀਤ ਦਾ, ਉਹ ਤਾਂ ਕਹਿੰਦੀ ਵੀ ਕਜਾਰੀਆ ਦੀ ਟਾਇਲ ਲਾਉਣੀ ਹੈ। ਜੇ ਕਜਾਰੀਆ ਦੀ ਟਾਇਲ ਰੇਟ ਪਤਾ ਕਰਾਂਗੇ ਵੀ ਕਿੰਨੀ ਕੁ ਮਹਿੰਗੀ ਹੈ। ਤੇ ਕੰਪਨੀਆਂ ਹੋਰ ਵੀ ਕਈ ਵਧੀਆ ਨੇ, ਤੇ ਆਪਾਂ ਬਾਕੀ ਹਰੇ ਗੂਗਲ ਤੇ ਸਰਚ ਮਾਰ ਲਾਂਗੇ ਨਾਲ ਹੀ। ਤੁਸੀਂ ਵੀ ਦੱਸਿਓ ਵੀ ਕਿਹੜੀ ਕੰਪਨੀ ਦੀ ਆਪਾਂ ਟਾਇਲ ਲਵਾਈਏ, ਤੇ ਜਿਵੇਂ ਜੈਕੁਆਰ ਦੀਆਂ ਟੂਟੀਆਂ ਲਵਾਉਣੀਆਂ ਨੇ, ਉਹ ਲਵਾਈਏ ਕਿ ਵੀ ਉਦੋਂ ਵਧੀਆ ਨਾਲੇ ਘੱਟ ਰੇਟ 'ਚ ਮਿਲਣ ਉਹ ਲਵਾਈਏ। ਤੁਸੀਂ ਮੈਨੂੰ ਜ਼ਰੂਰ ਰਾਏ ਦਿਓ ਆਪਣੀ, ਕਮੈਂਟਾਂ 'ਚ ਦੱਸਿਓ ਵੀ ਆਪਾਂ ਕਿਹੜੀਆਂ ਕਿਹੜੀਆਂ ਕੰਪਨੀ ਦੀਆਂ ਟੂਟੀਆਂ ਲਵਾਈਏ ਨਾ। ਤੇ ਕਿਉਂ ਹੁਣ ਆਪਣਾ ਚੱਲ ਇੱਧਰ ਮਹੀਨਾ ਹੋ ਗਿਆ ਚਾਚੇ ਦੇ ਬਾਹਰ, ਫਿਰ ਮੰਮੀ ਢਿੱਲੀ ਹੋ ਗਈ ਤੇ ਫਿਰ ਆਪਣਾ ਕੰਮ ਖੜ੍ਹਾ ਤੇ ਆ ਕੰਮ, ਤੇ ਉਦੋਂ ਬਾਅਦ ਆਪਾਂ ਚੱਲ ਉਲਝ ਜੇ ਗਏ ਤੇ ਆਪਾਂ ਕੰਮ ਚਲਾਉਣਾ ਦੂਹਰੀ ਵਾਰ ਮਿਸਤਰੀ ਦਾ। ਤੁਸੀਂ ਜ਼ਰੂਰ ਰਾਏ ਦਿਓ ਬਾਈ ਵੀ ਆਪਾਂ ਕਿਹੜੀ ਆਪਾਂ। ਹਾਂਜੀ, ਇੱਕ ਵਾਰੀ ਫੇਰ ਹਾਜ਼ਰ ਹਾਂ। ਤੇ ਕਿਉਂ ਅੱਜ ਕਵੇਲਾ ਹੋ ਗਿਆ, ਫਿਰ ਵੀਡੀਓ ਬਣਾਉਣ ਨੂੰ ਵੀ ਆ ਕੇ ਨਹਾਉਣ ਨੂਣ ਲੱਗ ਗਏ, ਨਹਾ ਨੂਹ ਧੋ ਕੇ ਕੇਸੀ ਨਹਾਤੇ, ਤੁਸੀਂ ਵੀਡੀਓ 'ਚ ਦੇਖਿਆ ਹੀ ਹੈ। ਤੇ ਹੁਣ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਤੇ ਸੁੱਖ ਦੁੱਖ ਆਪਾਂ ਰੋਜ਼ ਹੀ ਗੱਲਾਂ ਕਰਦੇ ਹਾਂ, ਜ਼ਿੰਦਗੀ ਦਾ ਹਿੱਸਾ ਨੇ। ਤੇ ਜੇ ਔਖੀ ਘੜੀ ਹੈ, ਔਖੀ ਵੀ ਲੰਘ ਜਾਣੀ ਹੈ, ਸੁੱਖ ਆ ਜਾਣੇ ਨੇ। ਸੌਖੀ ਘੜੀ ਆ ਗਈ, ਸੌਖੀ ਵੀ ਲੰਘ ਜਾਣੀ, ਦੁੱਖ ਆ ਜਾਣੇ ਨੇ। ਐਂ ਇੱਕ ਰਾਜਾ ਜਾਂਦਾ ਸੀ, ਰਾਜੇ ਨੂੰ ਭਿਖਾਰੀ ਮਿਲਿਆ। ਉਹ ਕਹਿੰਦਾ, ਮੈਨੂੰ ਕੋਈ ਇਹੋ ਜਿਹੀ ਗੱਲ ਦੱਸ, ਜੇ ਮੈਂ ਕਹਿੰਦਾ ਵੀ ਦੁੱਖ 'ਚ ਹੋਵਾਂ ਤਾਂ ਮੈਨੂੰ ਖੁਸ਼ੀ ਮਿਲ ਜੇ, ਜੇ ਖੁਸ਼ੀ 'ਚ ਹੋਵਾਂ ਤਾਂ ਮੈਨੂੰ ਦੁੱਖ ਹੋ ਜੇ, ਦੁੱਖ ਦਾ ਅਹਿਸਾਸ ਹੋਵੇ ਵੀ ਇਹ ਕਿਵੇਂ ਹੈ। ਤਾਂ ਉਹਨੇ ਦੋ ਸ਼ਬਦ ਹੀ ਕਹੇ, ਕਹਿੰਦਾ ਜੋ ਇਹ ਸਮਾਂ ਇਹ ਗੁਜ਼ਰ ਜਾਣਾ। ਇਹਦੇ ਵਿੱਚ ਦੋਨੇ ਗੱਲਾਂ ਆ ਗਈਆਂ ਵੀ ਜੇ ਸਮਾਂ ਜਿਹੜਾ ਅੱਜ ਦਾ ਸਮਾਂ ਹੁਣ ਆਪਾਂ ਬੈਠੇ ਹਾਂ ਜਾਂ ਤੁਸੀਂ ਆਪਦੇ ਘਰਾਂ 'ਚ ਬੈਠੇ ਹੋ, ਕਿਤੇ ਵੀ ਕੋਈ ਬੈਠਾ, ਜਿਹੜਾ ਇਹ ਹੈ, ਇਹ ਲੰਘ ਜਾਣਾ, ਇਹਨੇ ਮੁੜ ਕੇ ਨਹੀਂ ਆਉਣਾ, ਨਵਾਂ ਸਮਾਂ ਆ ਜਾਣਾ। ਜੇ ਅੱਜ ਦੁੱਖ ਦੀ ਘੜੀ 'ਚ ਆ, ਕੱਲ੍ਹ ਨੂੰ ਖੁਸ਼ੀ ਵੀ ਆ ਜਾਣੀ ਹੈ। ਜੇ ਖੁਸ਼ੀ ਦੀ ਘੜੀ 'ਚ ਆ ਤੇ ਦੁੱਖ ਵੀ ਆਉਣਾ। ਤੇ ਇੱਕ ਦੁੱਖ ਸੁੱਖ ਬੰਦੇ ਦੀ ਜ਼ਿੰਦਗੀ ਦਾ ਹਿੱਸਾ ਹੀ ਨੇ। ਤੇ ਹੁੰਦੀ ਆ ਸੋਚ ਫਿਕਰ, ਤਕਲੀਫਾਂ ਵੀ ਆਉਂਦੀਆਂ ਨੇ, ਬਹੁਤ ਆਈਆਂ ਨੇ ਤੇ ਝੱਲੀ ਵੀ ਜਾਂਦੇ ਹਾਂ। ਪਰ ਜਦੋਂ ਇਹੀਆਂ ਜਿਹੀਆਂ ਗੱਲਾਂ ਸੁਣਦੇ ਆਂਗੇ, ਚੰਗੇ ਵਿਦਵਾਨਾਂ ਦੀਆਂ ਗੱਲਾਂ ਸੁਣਦੇ ਹਾਂ, ਫਿਰ ਮਨ ਨੂੰ ਸ਼ਾਂਤੀ ਮਿਲਦੀ ਹੈ ਵੀ ਠੀਕ ਹੈ, ਗੱਲ ਸਹੀ ਹੈਗੀ। ਹੈਂ, ਜਿਹੜਾ ਵੀ ਇਹ ਸਮਾਂ ਇਹ ਵੀ ਲੰਘ ਜਾਣਾ, ਜਿਹੜਾ ਅੱਗੇ ਆਉਣਾ ਉਹ ਵੀ ਲੰਘ ਜਾਣਾ, ਜਿਹੜਾ ਲੰਘ ਚੁੱਕਿਆ ਉਹ ਵਾਪਸ ਨਹੀਂ ਆਉਣਾ। ਕਹਿੰਦਾ ਲੰਘਿਆ ਪੁਲਾਂ ਤੋਂ ਪਾਣੀ ਵਾਪਸ ਨਹੀਂ ਮੁੜਦੇ, ਹੈਂ, ਉਹ ਕਦੇ ਨਹੀਂ ਵਾਪਸ ਆਉਂਦੇ। ਬਾਲਟੀ ਭਰ ਕੇ ਤਾਂ ਭਾਵੇਂ ਕੋਈ ਚੱਕ ਕੇ ਪਾ ਦੇ, ਉਹ ਸਵਾਦ ਨਹੀਂ ਆਉਂਦਾ। ਜਿਹੜੀ ਜ਼ਿੰਦਗੀ ਲੰਘ ਗਈ ਉਹ ਵਾਪਸ ਨਹੀਂ ਆਉਣੀ। ਅਤੇ ਹੁਣ ਸੋਚ ਰਿਹਾ, ਰੋਜ਼ ਸੋਚ ਰਿਹਾ ਵੀ ਜ਼ਿੰਦਗੀ ਨਵੀਂ ਸ਼ੁਰੂਆਤ ਕਰਦੇ ਹਾਂ। ਅਤੇ ਜਿਵੇਂ ਹੁਣ ਮੈਨੂੰ 4 ਸਾਲ ਹੋ ਗਏ YouTube channel ਬਣੇ ਨੂੰ, ਇਹਦੇ ਉੱਤੇ ਵੀ ਆਪਣਾ ਇਹੀ ਹੁੰਦਾ ਰੋਜ਼ ਨਿੱਤ ਨਵਾਂ ਮੈਟਰ, ਗੱਲਾਂ, ਸੋਚਾਂ, ਕੰਟੈਂਟ ਵੀ ਆਪਾਂ ਕੀ ਗੱਲ ਕਰੀਏ, ਕਿਵੇਂ ਆਪਣੇ ਸਰੋਤੇ, ਦੇਖਣ ਵਾਲੇ ਵਿਊਵਰਜ, ਭੈਣ ਭਾਈ, ਵੀਰ, ਯਾਰ ਦੋਸਤ ਜਿੰਨੇ ਵੀ ਨਾਲ ਜੁੜੇ ਨੇ, ਆਪਾਂ ਆਪਣੀ ਗੱਲ ਸੁਣਨਗੇ, ਆਪਣੇ ਨਾਲ ਵਿਚਾਰ ਦੇਣਗੇ, ਕਮੈਂਟ ਕਰਨਗੇ, ਲਾਇਕ ਕਰਨਗੇ। ਹਰ ਇੱਕ ਦੇ ਨਾਲ ਸੋਚ ਹੁੰਦੀ ਹੈਗੀ ਅਤੇ ਗੱਲਾਂ ਬਾਤਾਂ ਕਰਨ ਦਾ ਸਿਲਸਿਲਾ ਹੁੰਦਾ ਨਾ, ਇਸ ਤਰ੍ਹਾਂ ਹੀ ਜ਼ਿੰਦਗੀ ਇਹ ਚੱਲੀ ਜਾਣੀ ਹੈ। ਅਤੇ ਚਲੋ ਜਦੋਂ ਔਖਾ ਟਾਈਮ ਆ ਗਿਆ ਤਾਂ ਔਖੀ ਘੜੀ ਵੀ ਲੰਘ ਜਾਣੀ ਹੈ, ਸੌਖਾ ਵੀ ਲੰਘ ਜਾਣਾ। ਇਸੇ ਕਰਕੇ ਮੈਂ ਤਾਂ ਇੱਕ ਹੋਰ ਸੋਚਿਆ ਵੀ ਜਿਹੜਾ ਆਪਾਂ ਇੱਕ ਦੂਜੇ ਨੂੰ ਇੰਨੀ ਨਫ਼ਰਤ ਕਰਦੇ ਹਾਂ, ਇੱਕ ਦੂਜੇ ਨਾਲ ਲੜਦੇ ਹਾਂ, ਵੀ ਆਪਾਂ ਇਹ ਵੀ ਛੱਡੀਏ। ਕਿਸੇ ਨਾਲ ਜੇ ਕੋਈ ਇੱਕ ਟਾਈਮ ਮੰਦਾ ਬੋਲ ਗਿਆ, ਕੋਈ ਝੱਲਣਾ ਸਿੱਖੀਏ ਵੀ ਜੇ ਅੱਜ ਆਪਾਂ ਨੂੰ ਮੰਦਾ ਬੋਲਿਆ, ਜੇ ਉਹਨੂੰ ਆਪਾਂ ਕੁਛ ਵੀ ਨਾ ਕਿਹਾ ਤਾਂ ਉਹ ਪਛਤਾਊਗਾ ਟਾਈਮ 'ਤੇ ਵੀ ਆਪਾਂ ਉਹਨੂੰ ਬੋਲਿਆ, ਉਹ ਆਪਾਂ ਨੂੰ ਕੁਛ ਵੀ ਨਹੀਂ ਕਿਹਾ। ਅਤੇ ਉਹਦੇ ਮਨ ਨੂੰ ਕਦੇ ਤਾਂ 2-4 ਦਿਨਾਂ 'ਚ, 10 ਦਿਨਾਂ 'ਚ, ਮਹੀਨੇ 'ਚ ਕਦੇ ਤਾਂ ਉਹਨੂੰ ਅਹਿਸਾਸ ਹੋਊਗਾ ਨਾ। ਅਤੇ ਪਰ ਇਹ ਮਨ ਚੰਚਲ ਹੈ, ਫੇਰ ਬਦਲ ਜਾਂਦਾ ਗਾ, ਵਿਗੜ ਜਾਂਦਾ। ਪਰ ਹੁਣ ਮੈਂ ਆਪਦੇ ਆਪ ਨੂੰ ਇੰਨਾ, ਮੈਂ ਬਹੁਤ ਬਦਲਿਆ ਆਪਦੇ ਆਪ ਨੂੰ। ਕਿਉਂ ਮੈਂ ਜਦੋਂ ਡਰਿੰਕ ਕਰਦਾ ਸੀ, ਲੜਦਾ ਸੀ, ਬਹੁਤ ਕੁਛ ਕਰਿਆ ਮੈਂ ਵੀ, ਅਤੇ ਕਲੇਸ਼ ਕਰਦਾ ਹੁੰਦਾ ਸੀ, ਪੀ ਕੇ ਲੜ ਵੀ ਪੈਂਦੇ ਸੀਗੇ ਅਤੇ ਗਾਲਾਂ ਗੱਪੇ ਵੀ ਕੱਢੇ ਹੋਣੇ ਕਿਸੇ ਨੂੰ। ਪਰ ਇਹ 'ਚ ਕੁਛ ਨਹੀਂ ਹੈਗਾ। ਸਾਫ਼ ਸੁਥਰੀ ਜ਼ਿੰਦਗੀ, ਨਹਾਓ, ਸਵੇਰੇ ਉੱਠੋ, ਕੰਮਾਂ ਦਾ ਕੰਮ ਕਰੋ, ਵਾਹਿਗੁਰੂ ਦੀ ਸੁਖਮਨੀ ਸਾਹਿਬ ਦਾ ਪਾਠ ਲਾ ਲਓ, ਪੰਜੇ ਬਾਣੀਆਂ ਦਾ ਪਾਠ ਲਾ ਲਓ। ਜੇ ਨਹੀਂ ਪਾਠ ਪੜ੍ਹਨਾ ਆਉਂਦਾ ਤਾਂ ਬਾਣੀ ਗੁਰਬਾਣੀ ਖਾਨੇ ਖਾਨੇ ਪੁੱਤ ਖਾਨੇ, ਅਤੇ ਉਹਦਾ ਗੁਰਬਾਣੀ ਦਾ ਪਾਠ ਮੋਬਾਇਲ 'ਤੇ ਲਾ ਲਓ, ਧਾਰਾਂ ਚੋਈ ਜਾਓ, ਲਵੇ ਧਰ ਲਓ ਮੋਬਾਇਲ, ਬਰਾਂਡੇ 'ਚ ਸਾਰੇ 'ਚ ਆਵਾਜ਼ ਜਾਈ ਜਾਓ, ਆਪਦਾ ਕੰਮ ਕਰੀ ਜਾਓ। ਜੇ ਕੋਈ ਹੋਰ ਵਰਕ ਕਰਦਾ, ਕੋਈ ਕੱਪੜੇ ਸਿਉਂਦਾ, ਕੋਈ ਵੀ ਅੱਡੋ ਅੱਡ ਕਿੱਤੇ ਨੇ, ਸਭ ਦੇ ਆਪਣੇ ਕਿੱਤਿਆਂ 'ਚ ਸਵੇਰੇ ਇੱਕ ਘੰਟਾ ਵੀ ਸੁਣਨ ਨਾਲ ਜੇ ਕੁਛ ਸ਼ਬਦ ਵੀ ਆਪਣੇ ਦਿਮਾਗ 'ਚ ਪੈ ਗਏ, ਬਹੁਤ ਮਨ ਬਦਲ ਜਾਂਦਾ। ਹੁਣ ਮੈਂ ਆਪਦੇ ਆਪ ਨੂੰ ਹੀ ਸੋਚਿਆ ਵੀ ਇੱਕ ਤਾਂ ਡਾਇਬੀਟੀਜ਼ ਨੂੰ ਕੰਟਰੋਲ ਕਰਨਾ ਵੀ ਆਪਾਂ ਪੂਰਾ ਬੰਨ ਬਨੇਜ ਨਾਲ ਜ਼ਿੰਦਗੀ ਜਿਉਣੀ ਇਹ ਦੁਬਾਰਾ, ਖਾਣਾ ਪੀਣਾ ਇੱਕ ਮਨ 'ਤੇ ਗੱਲ ਮੇਰੇ ਵੱਧ ਆਉਂਦੀ ਉਹ ਨਹੀਂ ਲਿਆਉਣੀ। ਇੱਕ ਜੇ ਕੋਈ ਮੰਦਾ ਚੰਗਾ ਬੋਲ ਵੀ ਜਾਊ, ਗਾਲਾਂ ਵੀ ਕੱਢ ਜੂ, ਵੀ ਹੁਣ ਜਰ ਲਿਆ ਕਰਾਂਗੇ ਚੁੱਪ ਕਰਕੇ। ਇੱਕ ਦਿਨ, 2 ਦਿਨ, 4 ਦਿਨ, ਕਦੇ ਤਾਂ ਉਹ ਸੋਚੂਗਾ ਹੀ। ਇਹ ਮੇਰੇ ਮਨ ਨੂੰ ਹੁਣ ਪੂਰਾ ਆਪਦੇ ਆਪ ਨੂੰ ਹੋਇਆ ਪਿਆ ਵੀ ਆਪਾਂ ਇਹ ਗੱਲਾਂ 'ਤੇ ਕੰਟਰੋਲ ਕਰੀਏ ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਦੱਸਿਓ, ਤੇ ਤੁਹਾਨੂੰ ਮੈਂ ਜ਼ਿੰਦਗੀ ਦੀਆਂ ਆਪਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹੂੰ, ਕਿਸ ਤਰ੍ਹਾਂ ਪੜਾਅ ਦਰ ਪੜਾਅ, ਤੇ ਜਿੰਨੇ ਆਪਣੇ ਕੰਮ ਧੰਦੇ ਹੋਣਗੇ ਤੁਹਾਨੂੰ ਉਹ ਦਿਖਾਉਂਦਾ ਰਹੂੰਗਾ। ਤੇ ਅੱਜ ਮੇਰੇ ਕੋਲ ਇਹੀ ਗੱਲਾਂ ਸੀ, ਕਿਉਂ ਸ਼ਾਮੀਂ ਆਇਆ ਹਸਪੀਟਲ ਚੋਂ, ਹੰਭੇ ਥੱਕੇ ਆਏ ਆ। ਇੱਕ ਜਿਹੜਾ ਆਪਣਾ ਇਹ ਕੰਟੈਂਟ ਆ, ਆਪਾਂ YouTube 'ਤੇ ਬਲੌਗ ਆਪਾਂ ਪਾਏ ਬਿਨਾਂ ਨਹੀਂ ਸਰਦਾ, ਡੇਲੀ ਪਾਉਣਾ ਪੈਂਦਾ। ਜਿਵੇਂ ਇੱਕ ਬੰਦੇ ਨੂੰ, ਅਮਲੀ ਨੂੰ ਤੋੜ ਲੱਗੀ ਰਹਿੰਦੀ ਹੈ ਵੀ ਮੈਨੂੰ ਖਾਣ ਨੂੰ ਨਹੀਂ ਕੁਛ ਮਿਲਿਆ। ਮੈਨੇ ਜੇ ਨਾ ਵੀਡੀਓ ਪਾਵਾਂ YouTube 'ਤੇ, ਤੁਹਾਡੇ ਨਾਲ ਗੱਲਾਂ ਨਾ ਕਰਾਂ, ਦੁੱਖ ਸੁੱਖ ਨਾ ਕਰਾਂ, ਤਾਂ ਮੈਨੂੰ ਐਂ ਅਹਿਸਾਸ ਹੁੰਦਾ ਵੀ ਮੈਂ ਅੱਜ ਕੁਛ ਕਰਿਆ ਨਹੀਂ ਯਾਰ, ਕੋਈ ਕੰਮ ਨਹੀਂ ਕਰਿਆ। ਇਹ ਵੀ ਵਰਕ ਆਪਦਾ, ਝੂਠ ਨਹੀਂ ਮਾਰਦੇ, 2 ਰੁਪਈਏ ਵੀ ਬਣਦੇ ਨੇ ਆਪਦਾ, ਹੋਰ ਨਹੀਂ, ਆਪਦੀ ਦਵਾਈ ਬੂਟੀ ਚੱਲੀ ਜਾਂਦੀ ਹੈ। ਬਾਹਲੇ ਆਪਾਂ ਨੂੰ ਐਂ ਤਾਂ ਹੈ ਨਹੀਂ ਵੀ ਲੱਖ ਬਣਦਾ, 15,000 ਬਣ ਗਿਆ, 18 ਬਣ ਗਿਆ, ਮੇਰਾ ਆਪਦੀ ਦਵਾਈ ਬੂਟੀ ਲਾ ਲਓ ਤੇ ਆਪਦੀ ਨਿੱਜੀ ਗੱਡੀ ਦਾ ਤੇਲ ਪਾਣੀ ਨਿਕਲ ਆਉਂਦਾ। ਤੇ ਇਹੀਆਂ ਜਿਹੀਆਂ ਆਪਣੀ ਵੀ ਇਹਦੇ ਉੱਤੇ YouTube 'ਤੇ ਕਮਾਈ ਹੈ। ਜੇ ਕਿਸੇ ਨੇ ਚੈਨਲ ਬਣਾਉਣਾ ਵੀ ਹੈ, ਚਲਾਉਣਾ ਵੀ ਹੈ, ਡੇਲੀ 8-10 ਮਿੰਟਾਂ ਦਾ ਬਲੌਗ ਪਾਓ, ਵਧੀਆ ਆਪਦੀਆਂ ਗੱਲਾਂ ਬਾਤਾਂ ਕਰੋ। ਜਿਹੜਾ ਬੋਲਣ ਦਾ ਤਰੀਕਾ, ਜੇ ਅੱਜ ਆਪਾਂ ਨੂੰ ਨਹੀਂ ਬੋਲਣਾ ਆਉਂਦਾ, 10 ਦਿਨਾਂ 'ਚ, 20 ਦਿਨਾਂ 'ਚ, ਮਹੀਨੇ ਦਾ ਬੋਲਣ ਦਾ ਵੀ ਤਰੀਕਾ ਆਪੇ ਆ ਜਾਂਦਾ। ਆਪਦੀ ਮਿਹਨਤ ਜਾਰੀ ਰੱਖੋ। ਮੈਨੂੰ ਹਜੇ ਤੱਕ ਨਹੀਂ ਆਇਆ, ਮੈਂ ਜਿੰਨੀਆਂ ਗੱਲਾਂ ਕਰਦਾ ਤੁਹਾਡੇ ਨਾਲ, ਨੋਰਮਲ ਜਿੰਨੀਆਂ ਮੇਰੇ ਦਿਮਾਗ 'ਚ ਆਉਂਦੀਆਂ ਨੇ ਕਰਦਾ। ਮੈਂ ਕੋਈ ਲਿਖ ਕੇ ਨਹੀਂ ਬਣਾਉਂਦਾ ਵੀ ਇਸ ਤਰ੍ਹਾਂ ਹੀ ਬੋਲਣਾ ਅੱਜ ਇਸ ਤਰ੍ਹਾਂ। ਆਪਦੇ ਪਰਮਾਤਮਾ ਵੱਲੋਂ ਜਿੰਨਾ ਕੁ ਦਿਮਾਗ ਦਿੱਤਾ ਤੁਹਾਡੇ ਨਾਲ ਗੱਲਾਂ ਕਰ ਲੈਂਦਾ, ਤੇ ਜਿੰਨੀ ਕੁ ਸ਼ਕਲ ਦਿੱਤੀ ਉਹ ਤੁਹਾਡੇ ਸਾਹਮਣੇ ਆ ਜਾਂਦੀ ਹੈ। ਵਾਹਿਗੁਰੂ ਬਸ ਭਲੀ ਬਖਸ਼ੇ, ਕਿਸੇ ਦਾ ਮਾੜਾ ਨਾ ਕਰਾਵੇ, ਚੰਗੀ ਤੰਦਰੁਸਤੀ ਸਭ ਨੂੰ ਸਿਹਤ ਦੇਵੇ। ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ। ਜੇ ਕੋਈ ਭੁੱਲ ਹੋਈ ਤਾਂ, ਗਲਤੀ ਹੋਈ ਤਾਂ ਮਾਫ ਕਰਿਓ। ਅੱਜ ਦਾ ਬਲੌਗ ਇੰਨਾ ਹੀ। Thanks ਜੀ, ਧੰਨਵਾਦ।